ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤੁਹਾਡੀ ਤਰੱਕੀ ਨੂੰ ਲੈ ਕੇ ਵੀ ਜਦੋਂ ਤੁਸੀਂ ਸਕਸੈਸ ਵੱਲ ਜਾ ਰਹੇ ਹੁੰਦੇ ਹੋ, ਤਰੱਕੀ ਵੱਲ ਜਾ ਰਹੇ ਹੁੰਦੇ ਹੋ, ਤਾਂ ਕੁਝ ਲੋਕ ਹੁੰਦੇ ਨੇ ਜਿਹੜੇ ਕਿ ਖੁਸ਼ ਹੁੰਦੇ ਆ ਤੁਹਾਡੀ ਤਰੱਕੀ ਨੂੰ ਦੇਖ ਕੇ ਨਾ, ਤੇ ਕਈ ਲੋਕ ਜੈਲਸ ਕਰਦੇ ਆ, ਸਾੜਾ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਨਾ ਵੀ ਸੜਦੇ ਆ ਦੇਖ ਕੇ ਹਨਾ। ਅੱਜ ਆਪਾਂ ਦੱਸਾਂਗੇ ਵੀ ਉਹਨਾਂ ਲੋਕਾਂ ਦੇ ਲੱਛਣ ਕੀ ਹੁੰਦੇ ਨੇ ਜਿਹੜੇ ਲੋਕ ਤੁਹਾਡੀ ਤਰੱਕੀ ਨੂੰ ਦੇਖ ਕੇ ਸੜਦੇ ਆ ਹਨਾ, ਜੈਲਸ ਕਰਦੇ ਆ ਹਨਾ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ, ਜਦੋਂ ਤੁਸੀਂ ਚਾਹੇ ਬਿਜ਼ਨਸ ਨੂੰ ਲੈ ਕੇ, ਚਾਹੇ ਪੜ੍ਹਾਈ ਨੂੰ ਲੈ ਕੇ ਕਿਸੇ ਚੀਜ਼ 'ਚ ਅੱਗੇ ਜਾਂਦੇ ਹੋ ਤਾਂ ਹਨਾ, ਇਹ ਚੀਜ਼ਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ ਹਨਾ, ਵੀ ਲੋਕਾਂ ਦੀ ਖੁਸ਼ੀ ਹੈ ਨਾ, ਕਈਆਂ ਨੂੰ ਖੁਸ਼ੀ ਹੁੰਦੀ ਹੈ, ਕਈ ਜੈਲਸ ਕਰਦੇ ਆ ਹਨਾ। ਸੋ ਜਿਹੜਾ ਬੰਦਾ ਤਾਂ ਜੈਲਸ ਕਰਦਾ ਤੁਹਾਡੀ ਸਕਸੈਸ ਨੂੰ ਦੇਖ ਕੇ, ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕੋਈ ਅਚੀਵਮੈਂਟ ਹਾਸਲ ਕੀਤੀ ਹੈ ਨਾ, ਮੰਨ ਲਓ ਅਸੀਂ ਘਰ ਬਣਾਇਆ ਆਪਾਂ ਨਵਾਂ ਹਨਾ, ਆਪਾਂ ਐਗਜ਼ਾਮਪਲ ਦੇ ਤੌਰ ਤੇ ਕਹਿ ਲੈਂਦੇ ਹਾਂ ਹਨਾ, ਤਾਂ ਜਿਹੜਾ ਤਾਂ ਬੰਦਾ ਖੁਸ਼ ਹੋਊਗਾ ਨਾ, ਉਹ ਆਊਗਾ ਤੇ ਤੁਹਾਨੂੰ ਕੰਗ੍ਰੈਟਸ ਕਰੂਗਾ ਤੇ ਤੁਹਾਨੂੰ ਤੁਹਾਡੇ ਵਾਧੇ ਦੀ ਅਰਦਾਸ ਵੀ ਕਰੂਗਾ ਵੀ ਹਾਂ ਯਾਰ, ਰੱਬ ਤੈਨੂੰ ਹੋਰ ਵਧੀਆ, ਇਸ ਤੋਂ ਵੀ ਵਧੀਆ ਬਣਾਵੇ ਹਨਾ, ਤੂੰ ਇੰਨਾ ਕੀਤਾ ਬਹੁਤ ਵਧੀਆ ਤੇ ਇਸ ਤੋਂ ਵੀ ਅੱਗੇ ਜਾਵੇਂ। ਤੇ ਇਹਦੇ ਉਲਟ ਜਿਹੜਾ ਬੰਦਾ ਜੈਲਸ ਕਰਦਾ ਹੋਊਗਾ ਉਸ ਚੀਜ਼ ਨੂੰ ਲੈ ਕੇ, ਉਹਨੇ ਉਹ ਚੀਜ਼ ਦੇ ਵਿੱਚ ਜਿਹੜੀ ਤੁਸੀਂ ਮੰਨ ਲਓ ਤੁਸੀਂ ਜਿਹੜਾ ਮਕਾਨ ਬਣਾਇਆ, ਉਹਨੇ ਉਹਦੇ ਵਿੱਚ ਨੁਕਸ ਕੱਢ ਦੇਣਾ ਕੋਈ ਨਾ ਕੋਈ। ਉਹਨੇ ਕਹਿਣਾ ਯਾਰ ਜੇ ਆਹ ਪੇਂਟ ਦੀ ਜਗ੍ਹਾ ਤੇ ਆਹ ਪੇਂਟ ਕਰ ਲੈਂਦਾ ਜ਼ਿਆਦਾ ਚੰਗਾ ਲੱਗਣਾ ਸੀਗਾ ਹੈਂ, ਤੇ ਜਾਂ ਫਿਰ ਆਹ ਜਿਹੜੇ ਦਰਵਾਜ਼ੇ ਤੂੰ ਲਵਾਇਆ ਇਹਨੂੰ ਛੱਡ ਕੇ ਦੂਸਰੇ ਦਰਵਾਜ਼ੇ ਲਗਾ ਲੈਂਦਾ ਨਾ, ਉਹ ਜ਼ਿਆਦਾ ਸੋਹਣੇ ਲੱਗਣੇ ਸੀ। ਯਾਨੀ ਕਿ ਉਹ 'ਚ ਕੋਈ ਨਾ ਕੋਈ ਨੁਕਸ ਕੱਢ ਦੇਣਾ। ਤੁਸੀਂ ਇੰਨੀ ਮਿਹਨਤ ਨਾਲ ਉਹ ਚੀਜ਼ ਬਣਾਈ ਹੈ, ਬਟ ਉਹ ਬੰਦੇ ਨੇ ਮਿੰਟ ਲਾਉਣਾ ਨੁਕਸ ਕੱਢਣ ਲਈ, ਠੀਕ ਹੈ ਜੀ, ਜਿਹੜਾ ਬੰਦਾ ਜੈਲਸ ਕਰਦਾ ਹੈ ਪਹਿਲੇ ਨੰਬਰ ਤੇ। ਦੂਜੇ ਨੰਬਰ ਦਾ ਲੱਛਣ ਇਹ ਹੁੰਦਾ ਵੀ ਜਿਹੜੇ ਬੰਦੇ ਜੈਲਸ ਕਰਦੇ ਆ ਹਨਾ, ਮੰਨ ਲਓ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦੇ ਹੋ ਹਨਾ, ਮੰਨ ਲਓ ਕੋਈ ਬਿਜ਼ਨਸ ਸ਼ੁਰੂ ਕੀਤਾ ਤੁਸੀਂ, ਕੋਈ ਦੁਕਾਨ ਸ਼ੁਰੂ ਕਰ ਲਈ ਹਨਾ, ਤਾਂ ਜਿਹੜਾ ਬੰਦਾ ਜੈਲਸ ਕਰੂਗਾ ਉਹਨੇ ਐਂ ਕਹਿਣਾ, ਉਹਨੇ ਕਹਿਣਾ ਯਾਰ ਆਹ ਕਿਹੜਾ ਕੰਮ ਕਰ ਲਿਆ ਹਨਾ, ਇਹ ਤਾਂ ਹਰ ਕੋਈ ਕਰੀ ਫਿਰਦਾ ਆ, ਜਣਾ ਖਣਾ ਕਰੀ ਜਾਂਦਾ, ਕੋਈ ਹੋਰ ਕੰਮ ਦੇਖ ਲੈਂਦਾ ਹਨਾ, ਉਹ 'ਚ ਵੱਧ ਪੈਸਾ ਆਇਆ, ਤੂੰ ਇਹ ਕਾਹਤੋਂ ਕਰ ਲਿਆ ਹਨਾ, ਹਰ ਕੋਈ ਇਸੇ ਕੰਮ ਦੇ ਪਿੱਛੇ ਪੈ ਗਿਆ। ਇਸ ਤੋਂ ਉਲਟ ਜਿਹੜਾ ਬੰਦਾ ਖੁਸ਼ ਹੋਊਗਾ ਉਹ ਕਹਿੰਦਾ ਹਾਂ ਯਾਰ ਵੀ ਤੂੰ ਬਹੁਤ ਵਧੀਆ ਕੀਤਾ, ਤੂੰ ਕੰਮ ਸ਼ੁਰੂ ਕਰ ਲਿਆ ਹਨਾ, ਵੀ ਚੱਲ ਅੱਜ ਤੋਂ ਬਾਅਦ ਛੋਟੀ ਦੁਕਾਨ ਪਾਈ ਹੈ, ਕੱਲ੍ਹ ਨੂੰ ਰੱਬ ਤੈਨੂੰ ਵੱਡਾ ਸ਼ੋਰੂਮ ਖੋਲ੍ਹ ਕੇ ਦਊਗਾ ਹਨਾ। ਇੱਦਾਂ ਜਿਹੜਾ ਬੰਦਾ ਖੁਸ਼ ਹੁੰਦਾ ਉਹ ਤੁਹਾਡੇ ਲਈ ਪ੍ਰੇਅਰ ਕਰਦਾ ਹਨਾ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਹਨਾ, ਮੰਨ ਲਓ ਤੁਸੀਂ ਬਾਈਕ ਲਈ ਆ, ਕੋਈ ਕਨਵੈਂਸ ਲਈ ਆ ਜਾਂ ਗੱਡੀ ਲਈ ਆ ਹਨਾ, ਤੇ ਜਿਹੜਾ ਬੰਦਾ ਜੈਲਸ ਕਰਦਾ ਹੋਊਗਾ ਉਹਨੇ ਪਤਾ ਕੀ ਕਹਿਣਾ, ਉਹਨੇ ਕਹਿਣਾ ਮੈਂ ਵੀ ਸੋਚਦਾ ਪਿਆ ਯਾਰ ਮੇਰੀ ਗੱਡੀ ਪੁਰਾਣੀ ਹੋ ਗਈ, ਹੁਣ ਮੈਂ ਵੀ ਲਵਾਂ ਹਨਾ, ਮੈਂ ਬਦਲ ਲਵਾਂ ਹਨਾ। ਵੀ ਉਹਨੇ ਇੱਦਾਂ ਕਹਿਣਾ, ਉਹਨੇ ਇਹ ਨਹੀਂ ਕਹਿਣਾ ਵੀ ਹਾਂ ਯਾਰ ਤੂੰ ਲਈ ਆ ਬਹੁਤ ਵਧੀਆ ਗੱਲ ਆ ਹਨਾ। ਬਟ ਜਿਹੜਾ ਬੰਦਾ ਹੋਊਗਾ ਖੁਸ਼ ਹੋਊਗਾ ਉਹ ਪ੍ਰੇਜ਼ ਕਰੂਗਾ ਤੁਹਾਡੀ ਇਸ ਚੀਜ਼ ਦੀ ਹਨਾ ਵੀ ਹਾਂ ਯਾਰ ਤੂੰ ਸਕਸੈਸ ਵੱਲ ਜਾ ਰਿਹਾ ਵਾ। ਇਹ ਚੀਜ਼ ਦਾ ਫਰਕ ਹੁੰਦਾ ਨਾ, ਜਿਹੜੇ ਬੰਦੇ ਜੈਲਸ ਕਰਦੇ ਆ ਤੇ ਜਿਹੜੇ ਬੰਦੇ ਦੂਸਰੇ ਆਪਣੇ ਖੁਸ਼ ਹੁੰਦੇ ਆ ਨਾ। ਇੱਕ ਹੋਰ ਮੇਨ ਪੁਆਇੰਟ ਆ ਜਿਹੜਾ ਆਪਾਂ ਗੱਲ ਕਰਾਂਗੇ, ਜਦੋਂ ਤੁਸੀਂ ਕੋਈ ਅਚੀਵਮੈਂਟ ਹਾਸਲ ਕਰ ਲੈਂਦੇ ਹੋ ਨਾ, ਤਾਂ ਜਿਹੜਾ ਬੰਦਾ ਖੁਸ਼ ਹੋਊਗਾ ਉਹ ਤਾਂ ਤੁਹਾਨੂੰ ਵਧਾਈਆਂ ਦਊਗਾ ਦਊਗਾ ਹਨਾ, ਨਾਲ ਕਹੂਗਾ ਹਾਂ ਤੇ ਚੱਲ ਯਾਰ ਆਪਾਂ ਪਾਰਟੀ ਕਰਦੇ ਹਾਂ ਹਨਾ ਤੇਰੀ ਇਹ ਖੁਸ਼ੀ ਦੇ ਵਿੱਚ ਹਨਾ। ਉਹਦਾ ਕਹਿਣ ਦਾ ਤਰੀਕਾ ਹੋਊਗਾ। ਜਿਹੜਾ ਬੰਦਾ ਜੈਲਸ ਕਰਦਾ ਹੋਊਗਾ ਉਹਨੇ ਵਧਾਈਆਂ ਉਹਨੇ ਵੀ ਦੇਣੀਆਂ ਨੇ, ਬਟ ਉਹਨੇ ਨਾ ਇੱਕ ਟੌਂਟ ਮਾਰ ਕੇ ਕਹਿਣਾ, ਉਹਨੇ ਕਹਿਣਾ ਹੁਣ ਪਾਰਟੀ ਕਰੇਗਾ ਜਾਂ ਇੱਦਾਂ ਹੀ ਸਾਰ ਦੇਗਾ, ਉਹਦੇ ਇਹ ਲਫ਼ਜ਼ ਇੱਦਾਂ ਦੇ ਹੋਣਗੇ ਨਾ, ਟੌਂਟ ਮਾਰ ਕੇ ਗੱਲ ਕਰੂਗਾ। ਸੋ ਇਹ ਫਰਕ ਹੁੰਦਾ ਜਦੋਂ ਤੁਸੀਂ ਸਕਸੈਸ ਵੱਲ ਜਾ ਰਹੇ ਹੋ ਤਾਂ ਕਿਹੜੇ ਬੰਦੇ ਤੁਹਾਤੋਂ ਖੁਸ਼ ਹੁੰਦੇ ਆ ਤੇ ਕਿਹੜੇ ਜੈਲਸ ਹੁੰਦੇ ਆ, ਇਹਨਾਂ ਗੱਲਾਂ ਤੋਂ ਆਪਾਂ ਜੱਜ ਕਰ ਸਕਦੇ ਹਾਂ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.